ਇਹ ਜੀ ਆਪਣਾ ਫਤਿਹਗੜ੍ਹ ਸਾਹਿਬ ਟੱਪ ਕੇ ਰੁਪਾਲ ਹੀਰੀ ਟੂਰਨਾਮੈਂਟ ਚੱਲ ਰਿਹਾ ਸੀ। ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ। ਬਾਈ ਸਟਰਗਲ ਕਰਕੇ ਆਇਆ ਰੇਡ 'ਤੇ, ਕੋਈ ਜ਼ਿਆਦਾ ਸਟਰਗਲ ਨਹੀਂ ਹੋਈ, ਜ਼ੋਰ ਨਹੀਂ ਲੱਗਿਆ ਬਾਈ। ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ। ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ, ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ। ਅਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ, ਸਟੰਟ ਪਏ ਹੋਏ ਹੈਗੇ। ਚਲੋ ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਾਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ। ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ। ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜ੍ਹੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ। ਮੈਂ ਉਹਨੂੰ ਪੁੱਛਿਆ, ਮੈਂ ਬਾਈ ਕਿਵੇਂ ਵੀ ਠੀਕ ਆ ਬਾਈ? ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਨਾ। ਅਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਨਾ। ਅਤੇ ਮੈਨੂੰ ਕਹਿੰਦੇ ਵੀ ਕੁਛ ਕਰਿਆ ਹੋਇਆ ਸੀ ਇਹਦਾ ਗਲਤ? ਮੈਂ ਕਿਹਾ ਨਹੀਂ ਬਾਈ, ਮੈਂ ਕਿਹਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ, ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜ੍ਹਾ ਇੱਦਾਂ ਪ੍ਰੋਬਲਮ ਆ ਗਈ ਹੋਊ। ਅਤੇ ਉਹਨਾਂ ਨੇ ਮੂਹਰੋਂ ਰੂਡਲੀ ਬੋਲੇ, ਮੈਨੂੰ ਕਹਿੰਦੇ ਵੀ ਫਿਰ ਖੇਡਦਾ ਅੰਬ ਲੈਣ ਨੂੰ ਆ, ਕਹਿੰਦੇ ਇਹ ਕਲੱਬ ਵਾਲਿਆਂ ਦੀ ਬਾਡਿੰਗ ਇਹ।
ਨਹੀਂ ਸ਼ਬਦਾਵਲੀ।
ਹਾਂ, ਇਹ ਸ਼ਬਦਾਵਲੀ ਕਹਿੰਦੇ ਖੇਡਦਾ ਫਿਰ ਅੰਬ ਲੈਣ ਨੂੰ ਸੀ ਇਹ ਬਈ। ਫਿਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਈ।
ਕਿਵੇਂ ਦੇਖਦੇ ਹੋ ਯਾਰ, ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ, ਉਸ ਤੋਂ ਬਾਅਦ ਅਜਿਹਾ ਕੁਝ ਸੁਣਨ ਨੂੰ ਪੈਂਦਾ।
ਬਸ ਬਾਈ ਊਈਂ ਬਦਨਾਮ ਕਰਦੇ ਆ ਜ਼ਿਆਦਾ ਬਈ। ਇਹ ਬੰਦੇ ਨੇ ਤਾਂ ਬਈ ਸਾਰੀ ਉਮਰ ਵਿਚਾਰੇ ਨੇ ਦੁੱਖਾਂ 'ਚ ਕੱਢਤੀ। ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਬਈ, ਕੋਈ ਨਹੀਂ ਨਾਲ ਖੜਿਆ। ਜਿਵੇਂ ਵਿੱਕੀ ਨੇ ਪਹਿਲਾਂ ਕਿਹਾ, ਪਿੰਡ ਵਾਲਾ ਕੋਈ ਨਹੀਂ ਖੜਿਆ ਬਈ ਨਾਲ ਇਹਦੇ, ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੁਰੀ ਨੇ ਵੀਰੇ। ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ।
ਐਕਸੀਡੈਂਟ ਵੀ ਬਾਹਰਲੇ ਪੈਸੇ ਇਕੱਠੇ ਕਰ ਕਰ ਲੋਕਾਂ ਨੇ ਕਰਾਇਆ।
ਜਾਂ ਬਈ ਗੁਰਪ੍ਰੀਤ ਜੰਗੀਆਣਾ, ਉਹਨੇ ਬਹੁਤ ਸਹਾਇਤਾ ਕਰੀ ਆ ਬਾਈ ਦੀ।